ਰੂਬਰੂ ਹਾਂ ਜੀ ਧਨੀਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ ਕਵਿਤਾ ਵਹਿੰਦਾ ਜਾਏ ਲੈ ਕੇ। ਉੱਤਰ ਪਹਾੜੋਂ ਡਿੱਗਦਾ ਢਹਿੰਦਾ, ਚੱਕਰ ਖਾਂਦਾ, ਧੱਪੇ ਸਹਿੰਦਾ, ਨਾਲ ਚਟਾਨਾਂ ਖਹਿੰਦਾ ਖਹਿੰਦਾ, ਨੀਰ ਨਦੀ ਦਾ ਵਹਿੰਦਾ ਜਾਏ। ਰਾਹ ਤੁਰਦਾ ਅਸਮਾਨੀ ਤਾਰਾ, ਲਹਿਰਾਂ ਵਿੱਚ ਪਾ ਪਾ ਝਲਕਾਰਾ, ਪੰਧ ਤੇਰਾ ਹੈ ਲੰਮਾ ਸਾਰਾ, ਚੱਲ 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 ਕਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਨਾਲ ਸਮੁੰਦਰ ਸਾਕਾਦਾਰੀ, ਵਿਛੜੇ ਮਿਲੇ ਹਜ਼ਾਰਾਂ ਵਾਰੀ, ਖਾ ਗਰਮੀ ਅਸਮਾਨੇ ਚੜ੍ਹਿਆ, ਮੁੜ ਪਹਾੜ ਤੇ ਲਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਆਣਾ ਜਾਣਾ ਫੇਰੇ ਪਾਣਾ, ਤੁਰਿਆ ਰਹਿਣਾ ਅੱਖ ਨਾ ਲਾਣਾ, ਹੁਕਮਾਂ ਅੰਦਰ ਵਾਂਗ ਫੁਹਾਰੇ, ਮੁੜ ਮੁੜ ਚੜ੍ਹਦਾ ਲਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਧੰਨਵਾਦ ਜੀ।